ਸਾਰਿਆਂ ਨੂੰ, ਮੈਂ ਹਰਪ੍ਰੀਤ ਸਿੰਘ, ਪਿੰਡ ਬੱਪੀਆਣਾ, ਤੁਹਾਡਾ ਮੇਰੇ ਨਵੇਂ ਬਲੌਗ 'ਚ ਸਵਾਗਤ ਹੈ। ਅੱਜ ਇਹਨਾਂ ਪਸ਼ੂਆਂ ਵਾਸਤੇ ਆਪਾਂ ਫੀਡ ਕਰਾ ਕੇ ਲਿਆਉਣੇ ਆ ਬਈ ਭੀਖੀ ਤੋਂ। ਆਪਾਂ ਘਰ ਦੀ ਫੀਡ ਕਰਵਾਉਣੇ ਹੁੰਦੇ ਆ, ਉਹਨੂੰ ਘਰ ਦੀ ਫੀਡ ਪਾਉਣੇ ਆ। ਉੱਥੇ ਤੁਹਾਨੂੰ ਦਿਖਾਵਾਂਗੇ ਕੀ ਕੁਝ ਪਵਾਉਣੇ ਆ ਆਪਾਂ ਉਹਦੇ ਵਿੱਚ। ਤੇ ਇੱਕ ਬਾਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਇਹਦੇ ਨਾਲ ਹੌਸਲਾ ਬਣਿਆ ਰਹਿੰਦਾ ਵੀ ਮੇਰੇ ਦੋ ਦੇਖਦੇ ਨੇ ਸਾਰੇ। ਤੇ Preet Sandhu farmer ਨਾਮ ਤੇ ਆਪਣਾ ਚੈਨਲ ਹੈਗਾ, ਉਹ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਣਕ ਭਰਨ ਲੱਗੇ ਗੱਟੇ ਬਈ, ਇੱਕ ਭਰ ਕੇ ਰੱਖਤਾ, ਇੱਕ ਭਰੀ ਜਾਂਦੇ ਆਗੇ। ਕਣਕ ਐਤਕੀ ਵਾਹਵਾ ਰੱਖ ਲਈ ਸੀ ਆਪਾਂ ਵੀ ਰੇਟ ਆਊਗਾ, ਰੇਟ ਐਤਕੀ ਬਾਹਲਾ ਆਇਆ ਨਹੀਂਗਾ, ਪਹਿਲਾਂ ਕਹਿੰਦੇ ਸੀ ਵੀ ਵੱਧ ਆਊਗਾ। ਤੇ ਘਰ ਦੀ ਸਰੋਂ ਹੁੰਦੀ ਆ ਆਪਣੀ, 2 ਸਾਲਾਂ ਦੀ ਬੀਜ ਕੇ ਰੱਖ ਲੈਂਦੇ ਆ। ਇੱਕ ਗੱਟਾ ਉਹਦਾ ਲੈ ਜਾਂਗੇ ਅੱਧਾ ਕੁ। ਬਈ ਜਾਈ ਜਾਂਦੇ ਆ ਰਸਤੇ 'ਚ, ਧੁੰਦ ਅੱਜ ਵੀ ਬਹੁਤ ਆ। ਉਹੀ ਗੱਲ ਆ, ਸਰਜੀਤ ਭੁੱਲਰ ਦਾ ਗਾਣਾ ਨਹੀਂ, ਅੱਜ ਤਾਂ ਭੀਖੀ ਬੀਕਾਨੇਰ ਬਣ ਗਿਆ। ਅੱਧਾ ਘੰਟਾ ਹੋ ਗਿਆ ਘਰੋਂ ਚੱਲਿਆਂ ਨੂੰ। ਉਹ ਜੀ ਉਹਦੇ ਵਾਂਗੂ। ਹੈਲੋ ਗਾਇਸ ਵੀਰ, ਫਾਈਨਲੀ ਪਹੁੰਚ ਗਏ ਸਿੰਗਲਾ ਫੀਡ ਇੰਡਸਟਰੀ ਵਾਲਿਆਂ ਦੇ। ਮਸਾਂ ਲਈ ਅੱਜ ਤਾਂ ਭੀਖੀ। ਆ ਗਈ ਸਿੰਗਲਾ ਫੀਡ ਇੰਡਸਟਰੀ। ਭੀਖੀ ਸਮਾਓ ਧਨੌਲਾ ਰੋਡ ਤੇ ਫੈਕਟਰੀ ਹੈ ਇਹ। ਸਾਰਾ ਕੁਝ ਕਰਦੇ ਨੇ ਇਹ, ਬੀ ਸੋਧਣ ਤੋਂ ਲੈ ਕੇ ਗ੍ਰਾਈਂਡ ਕਹਿੰਦੇ ਆ, ਕਣਕ ਗ੍ਰਾਈਂਡ ਕਰ ਦਿੰਦੇ ਆ, ਆਟਾ ਪੀਂਹਦੇ ਨੇਗੇ, ਕੋਹਲੂ ਆਗਾ, ਮਤਲਬ ਸਾਰਾ ਕੁਝ ਤਿਆਰ ਕਰਦੇ ਨੇ। ਹਲਦੀ, ਮਿਰਚਾਂ। ਇੱਕ ਵਾਰੀ ਗ੍ਰਾਈਂਡ ਕਰਕੇ ਇਹੋ ਜਿਹੇ ਬਣ ਗਏ ਬਾਈ ਗੱਟੇ। ਆਹ ਕੋਹਲੂ ਆ ਗਿਆ। ਆਪਦਾ ਸਮਾਨ ਤਿਆਰ ਕਰਕੇ ਰੱਖਦੇ ਨੇ। ਲੈ ਕੇ ਮਿਰਚਾਂ, ਮਸਾਲਾ, ਹਲਦੀ। ਇੱਧਰ ਟਰੈਕਟਰ, ਕੋਈ ਵੀ ਸਾਧਨ ਲੈ ਕੇ ਆਉਂਦਾ, ਉਹ ਖੜਾਉਣ ਵਾਸਤੇ ਗਾ। ਇੱਥੇ ਖੜਾਉਂਦੇ ਆ। ਮੱਕੀ ਦਾ ਆਟਾ, ਆਹ ਫੀਡ ਦਾ ਸਮਾਨ ਆ ਇੱਥੇ ਸਾਰਾ।
ਸੋਇਆਬੀਨ ਹੋ ਗਿਆ, ਜਿਵੇਂ ਸੋਇਆ ਚੂਰੀ ਹੋ ਗਈ, ਸਾਬਤ ਸੋਇਆਬੀਨ, ਦਾਲ, ਦਲੀਆ, ਸਾਰਾ ਕੁਛ, ਮੱਕੀ। ਇੱਧਰ ਮਿਨਰਲ ਮਿਕਸਚਰ ਆ ਗਏ, ਟੌਕਸੀ ਵਗੈਰਾ, ਮਿੱਠਾ ਸੋਡਾ। ਆਹ ਕਣਕ ਦਾ ਚੌਕਰ। ਕੁੱਲ ਚੀਜ਼ ਮਿਲਦੀ ਹੈ ਇੱਥੋਂ, ਜਿਹੜੀ ਚੀਜ਼ ਤੁਸੀਂ ਪਵਾਉਣਾ ਚਾਹੁੰਦੇ ਹੋ।
आदमी के अलावा तीसरा तो नहीं पाएगा।
ਆਉਂਦਾ ਤੀਸਰਾ।
तीसरा पाउडर वाला फिर आते तो कहो, तीसरा बंदा पक गया है। तो सच में एक बार सच बढ़ के कहा
ਠੀਕ ਆ ਜੀ। ਠੀਕ ਆ ਜੀ।
ਹੁਣ ਨਹੀਂ ਬੋਲਦਾ ਬਈ ਯਾਰ, ਹੁਣ ਇਹ 750-800 ਗ੍ਰਾਮ ਹੋਈ ਆ।
ਆਹ ਸਾਰੇ ਵਾਫਰ, ਕਣਕ ਦਾ ਚੂਰਾ, ਲੂਣ, ਉਹ ਆਈਟਮਾਂ ਆ ਗਈਆਂ ਸਾਰੀਆਂ, ਟੌਕਸੀ।
ਬਸ ਤੇ ਬਸ।
ਘਾਣੀ ਕਢਾ ਲਈ ਸਰੋਂ ਦੀ ਖਲ। ਇਹ ਹੁਣ ਪਾਵਾਂਗੇ ਫੀਡ 'ਚ। ਇਧਰੋਂ ਤੇਲ ਦੀ ਆਪ ਭਰਤੀ ਢੋਲੀ, ਢੋਲੀ ਕਰਨੀ ਨੂੰ। ਪੁਰਾਣੀ ਹੋ ਗਈ ਸਰੋਂ। ਕਿੰਨੀ ਆਪਣੀ ਸਰੋਂ ਕਿੰਨੀ ਸੀ ਇਹ?
ਇਹ ਸੀਗੀ 23.5 ਕਿਲੋ।
23.5 ਕਿਲੋ ਸਰੋਂ ਸੀਗੀ। ਮੰਨ ਲਓ ਵੀ 12, 13, 12 ਲੀਟਰ ਤੇਲ ਹੋਊਗਾ। ਆਹ ਪਿਆ ਸਾਰਾ ਸਮਾਨ ਮਿਕਸ ਹੋਇਆ, ਇਹਦੇ ਵਿੱਚ ਦੀ ਗ੍ਰਾਈਂਡ ਹੋ ਕੇ ਹੁਣ ਸਾਰਾ ਉਹ 'ਚ ਵਗ ਜੂਗਾ, ਇਹ ਡਰੰਮ 'ਚ, ਉਹ ਡਰੰਮ 'ਚ ਵਗ ਜੂਗਾ। ਤੈਨੂੰ ਕਿੰਨਾ ਟਾਈਮ ਹੋ ਗਿਆ ਬਾਈ ਇੱਥੇ ਕੰਮ ਕਰਦੇ ਨੂੰ?
ਬਾਕੀ ਇੱਕ ਮੈਂ
<laughs> ਕਰਤੀ ਲੋਡ ਗੱਡੀ ਜੀ। ਦੋ ਗੱਟੇ ਲਿਆਏ ਸੀ, ਚਾਰ ਕਰਵਾ ਕੇ ਲੈ ਗਏ।
ਇਹ ਜਿਹੜੀ 10 ਕਿਲੋ ਇਹ ਵਧਾਉਂਦੇ ਨੇਗੇ।
14, 10 ਨਹੀਂ ਬਈ, 14।
ਦੇਖੀ ਆ ਫਸਾ ਦੀ ਇੱਥੇ ਵੀਰੇ।
ਆਹ ਦੇਖ, 14 ਕਿਲੋ ਵਧ ਗਈ। ਹਾਂ, ਇਹਨੂੰ ਪਿੱਛੇ ਜੇ ਕਰ ਦੇ ਬਾਈ ਥੋੜਾ ਜਿਹਾ ਇਹਨੂੰ, ਨਹੀਂ ਤਾਂ ਭਾਵੇਂ ਇਹਨੂੰ ਦੱਬ ਲੂਗੀ ਵਿਚਾਰੇ ਨੂੰ ਉਹਨੂੰ। ਠੀਕ ਆ ਜੀ। ਲਓ ਜੀ, ਜਾਂਦੇ ਆ ਘਰਾਂ ਨੂੰ, ਕਰਾ ਲਿਆ ਫੀਡ। ਭੀਖੀ ਦਾ ਹਾਲ ਤਾਂ ਮਾਨਸਾ ਨਾਲੋਂ ਠੀਕ ਆ, ਟ੍ਰੈਫਿਕ ਦਾ ਘੱਟ ਆ ਇੱਥੇ, ਹਨਾ ਕਰਨੀ?
ਹਾਂ।
ਇੱਥੇ ਟ੍ਰੈਫਿਕ ਦਾ ਘੱਟ ਆ ਜੀ, ਵਧੀਆ ਮੌਜ ਨਾਲ ਚੱਲ ਫਿਰਦੇ ਰਹਿਣੇ ਆਪਾਂ, ਖੁੱਲਾ ਥਾਂ ਵਾਧੂ ਆਗਾ। ਤੇਲ ਤਾਂ ਨਹੀਂ ਪਵਾਉਣਾ? ਤੇਲ ਤਾਂ ਵਾਧੂ ਆ ਹੁਣ ਤਾਂ, ਇਹ ਕਿਹੜਾ ਆਪਾਂ ਰੋਜ਼ ਕੱਢ ਦਿਆਂਗੇ। ਦੇਖੀ ਬਾਬਾ, ਵਿੱਚ ਮਾਰੇ ਕਿਤੇ। ਲਓ ਜੀ, ਪਹੁੰਚ ਗਏ ਘਰੇ ਆਪਾਂ, ਕਰਾ ਲਿਆਂਦਾ ਖਾਣਾ ਦਾਣਾ ਇਹਨਾਂ ਦਾ।
ਹੈਲੋ।
ਲਓ ਜੀ, ਬਣਾ ਲਿਆਂਦੀ, ਮਹੀਨੇ ਦਾ ਖਾਣਾ ਦਾਣਾ ਹੋ ਗਿਆ, ਨਾਲ ਅਰਮਾਨ ਸਿੰਘ ਨੂੰ ਲਾ ਲਿਆ ਨਾਲ। ਮਹੀਨਾ ਚੱਲ ਜੂ ਹੁਣ। ਅਰਮਾਨ, ਹੈਲੋ ਕਰਦੇ ਸਾਰਿਆਂ ਨੂੰ।
ਹੈਲੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।
ਹੱਥ ਜੋੜ। ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਬਾਈ, ਸਾਰਿਆਂ ਨੂੰ ਬੇਨਤੀ ਆ।
ਅਤੇ ਸਪੋਰਟ ਵੀ ਕਰਨਾ ਜੀ।
ਹਾਂ, ਹੁਣ ਤਕੜਾ ਹੋ ਗਿਆ ਮੁੰਡਾ ਦਾ ਖਰ। ਚਲਕਾਉਣ ਲੱਗ ਗਿਆ ਗੱਟੇ, ਪਹਿਲਾਂ ਤਾਂ ਚਕਾਏ ਨਹੀਂ ਜਾਂਦੇ ਸੀ। ਚੋਬਰ ਹੁੰਦਾ ਜਾਂਦਾ ਹੁਣ ਤਾਂ, ਹੁਣ ਖਰ ਬਰਾਬਰ ਹੀ ਲੱਗਦਾ।